ਲੋ ਜੀ, ਅੱਜ ਸਾਡੇ ਦੇ ਵਿੱਚ ਅ, ਬਿਰਾਜਮਾਨ ਹੈ ਬਹੁਤ ਹੀ ਸ- ਅ, ਸਤਿਕਾਰਯੋਗ ਸਨਮਾਨਿਤ ਹਸਤੀ ਅ, ਸ- ਸਰਦਾਰ ਦਰਸ਼ਨ ਲਾਲ ਪਾਠੀ ਜੀ, ਜਿਹੜੀ ਅ, ਮਾਤਾ ਸਵਿਤਰੀ ਵੈਲਫੇਅਰ ਸੋਸ਼ਲ ਵੈਲਫੇਅਰ ਸੋਸਾਇਟੀ ਨੂੰ ਚਲਾਉਂਦੇ ਆ ਤੇ ਅ, ਲੋੜਵੰਦ ਪਰਿਵਾਰਾਂ ਨੂੰ ਕੱਪੜਾ ਤੇ ਅ, ਕੱਪੜਾ, ਗਰਮ ਕੱਪੜੇ, ਬਿਸਤਰ, ਹੋਰ ਜਿਹੜੀਆਂ ਲੋੜਵੰਦ ਪ- ਅ, ਜਿਹੜੇ ਪਰਿਵਾਰ ਨੇ, ਉਹਨਾਂ ਦੀ ਬਹੁਤ ਜ਼ਿਆਦਾ ਮਦਦ ਕਰਦੇ ਆ ਰਹੇ ਆ। ਇਸ ਦੇ ਨਾਲ ਇਹ ਸੁਸਾਇਟੀ ਦੇ ਨਾਲ ਗਰੀਬ ਬੱਚਿਆਂ ਨੂੰ, ਜਿਹੜੇ ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਜਿਹੜਾ ਫ੍ਰੀ ਐਜੂਕੇਸ਼ਨ ਜਿਹੜੀ ਹੈ ਦੇ ਰਹੇ ਨੇ। ਤੇ ਇਹਨਾਂ ਦਾ ਜਿਹੜਾ ਕੰਮ ਨਾ ਜੇ ਗਿਣਦੇ ਲੱਗੇ ਅ, ਗਿਣਨ ਲੱਗੀਏ ਤੇ ਅ, ਮੈਂ ਦੋ ਚਾਰ ਦਿਨ ਲੱਗ ਜਾਂਦੇ ਆ। ਤੇ ਅੱਜ ਜਿਹੜਾ ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਤੇ ਅਸੀਂ ਇਹਨਾਂ ਨੂੰ ਅੱਗੇ ਇਹ- ਇਹੀ ਕਰਦੇ ਹਾਂ ਵੀ ਜਿੱਦਾਂ ਤੁਸੀਂ ਪਹਿਲੇ ਕੰਮ ਕਰ ਰਹੇ ਹੋ, ਹੋਰ ਵੱਧ ਚੜ੍ਹ ਕੇ ਕੰਮ ਕਰੋ ਤਾਂ ਕਿ ਵੱਧ ਤੋਂ ਵੱਧ ਜਿਹੜੇ ਲੋੜਵੰਦ ਪਰਿਵਾਰਾਂ ਦਾ ਜਿਹੜਾ ਕੁਝ ਨਾ ਕੁਝ ਫਾਇਦਾ ਹੋ ਸਕੇ। ਜੈ ਹਿੰਦ, ਜੈ ਭਾਰਤ।
ਅੱਜ ਪਬਲਿਕ ਵਿਕਾਸ ਕੌਂਸਲ ਐਨ ਜੀ ਓ ਸੁਜਾਨਪੁਰ ਦੇ ਵੱਲੋਂ ਮਾਤਾ ਸਵਿਤਰੀ ਬਾਈ ਫੂਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੋਸਾਇਟੀ ਪਠਾਨਕੋਟ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਦਾਸ ਨੂੰ ਬਹੁਜਨ ਚੇਤਨਾ ਐਵਾਰਡ ਦੇ ਨਾਲ ਸਨਮਾਨਿਤ ਕੀਤਾ। ਸੋ ਅੱਜ ਇਸ ਪੂਰੀ ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਬਹੁਜਨ ਚੇਤਨਾ ਐਵਾਰਡ ਦੇ ਲਈ ਸਾਡੀ ਟੀਮ ਨੂੰ ਚੁਣਿਆ। ਵਿਸ਼ੇਸ਼ ਧੰਨਵਾਦ ਹੈ ਜੀ ਪ੍ਰਸਿੱਧ ਗੀਤਕਾਰ ਨਿੰਦੀ ਮੰਗਿਆਲ ਜੀ ਔਰ ਉਹਨਾਂ ਦਾ ਇਹ ਪੂਰੀ ਟੀਮ। ਨਿੰਦੀ ਮੰਗਿਆਲ ਜੀ ਕਾਫੀ ਸਮੇਂ ਤੋਂ ਸੋਸ਼ਲ ਗਤੀਵਿਧੀਆਂ ਜਿਹੜੀਆਂ ਉਹ ਕਰ ਰਹੇ ਨੇ ਅਤੇ ਉਹਨਾਂ ਦੀਆਂ ਗਤੀਵਿਧੀਆਂ ਦੇ ਨਾਲ ਇੱਕ ਨਹੀਂ ਹਜ਼ਾਰਾਂ ਬੱਚਿਆਂ ਦਾ ਭਵਿੱਖ ਜਿਹੜਾ ਉਹ ਸੰਵਰ ਰਿਹਾ। ਅਨੇਕਾਂ ਹੀ ਉਹਨਾਂ ਦੇ ਸਿਲਾਈ ਸੈਂਟਰ ਨੇ ਅਤੇ ਹੋਰ ਵੀ ਉਹ ਸੋਸ਼ਲ ਗਤੀਵਿਧੀਆਂ ਕਰਦੇ ਹੀ ਰਹਿੰਦੇ ਨੇ। ਸੋ ਦਾਸ ਇੱਕ ਵਾਰ ਫਿਰ ਪਬਲਿਕ ਵਿਕਾਸ ਕੌਂਸਲ ਐਨ ਜੀ ਓ ਸੁਜਾਨਪੁਰ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇਹ ਸਨਮਾਨ ਜਿਹੜਾ ਸਾਡੀ ਝੋਲੀ 'ਚ ਪਾਇਆ। ਮੇਰੀ ਬੇਨਤੀ ਰਹੇਗੀ ਸਮੂਹ ਸ਼ਹਿਰ ਵਾਸੀਆਂ ਨੂੰ ਕਿ ਆਓ ਰਲ ਮਿਲ ਕੇ ਪਬਲਿਕ ਦੇ ਕੰਮਾਂ ਨੂੰ ਸਵਾਰੀਏ ਅਤੇ ਸਮਾਜ ਦੇ ਕੰਮ ਆਈਏ। ਇੱਕ ਬੇਨਤੀ ਹੈ ਕਿ ਪਠਾਨਕੋਟ ਦੇ ਵਿੱਚ ਇੱਕ ਪਹਿਲਾ ਸਾਡਾ ਓਲਡ ਬੈਂਕ ਹੈ ਜੋ ਪੰਜ ਸਾਲ ਤੋਂ ਕੰਮ ਕਰ ਰਿਹਾ। ਇਸ ਦੇ ਵਿੱਚ ਤੁਸੀਂ ਆਪਣਾ ਕੋਈ ਵੀ ਪੁਰਾਣਾ ਸਮਾਨ, ਇਲੈਕਟ੍ਰੀਨ ਇਲੈਕਟ੍ਰੋਨਿਕ ਸਮਾਨ ਹੋਵੇ ਜਾਂ ਕੋਈ ਘਰ ਦਾ ਕੋਈ ਵੀ ਸਮਾਨ ਹੋਵੇ, ਤੁਸੀਂ ਭੇਜ ਸਕਦੇ ਹੋ। ਰਜਾਈਆਂ ਦੀ ਲੋੜ ਹੈ, ਕੰਬਲਾਂ ਦੀ ਲੋੜ ਹੈ ਅਤੇ ਬੂਟਾਂ ਦੀ ਲੋੜ ਹੈ, ਸੰਪਰਕ ਕਰ ਸਕਦੇ ਹੋ। ਧੰਨਵਾਦ।